ਗੁਰਦੁਆਰਾ ਸ਼੍ਰੀ ਲੰਗਰ ਸਾਹਿਬ 'ਚ ਨਮਸਕਾਰ ਕਰਨ ਲੱਗੇ ਆ ਜੀ। ਸਵੇਰ ਦਾ ਟਾਈਮ ਹੈ 4 ਕੁ ਵਜੇ ਦਾ। ਨਾਨਕ ਝੀਰੇ ਨੂੰ ਰਵਾਨਾ ਹੋਣਾ। ਬਾਕੀ ਤੁਹਾਡੀ ਕਰਾਉਂਦੇ ਆ ਗੱਲ ਮੁੰਡਿਆਂ ਨਾਲ। ਹਾਂਜੀ।
ਦਰਸ਼ਨ ਕਰਨ ਆਏ ਜੀ।
ਹਾਂ ਹਾਂ।
ਦਰਬਾਰ ਸਾਹਿਬ ਦੇਖਦੇ, ਮੱਥਾ ਟੇਕ ਕੇ ਆਪਾਂ ਮੱਥਾ ਵੀ ਦੇਖ ਲੈਂਦੇ ਹਾਂ, ਲੰਗਰ ਚੱਲਦਾ, ਚਾਹ ਪੀ ਕੇ ਨਾਨਕ ਝੀਰਾ ਸਾਹਿਬ ਨੂੰ ਚਾਲੇ ਪਾਉਂਦੇ ਆ।
ਚਲੋ।
ਰਾਹ 'ਚ ਤਿੰਨ ਗੁਰਦੁਆਰਾ ਸਾਹਿਬ ਹੋਰ, ਉਹਨਾਂ ਦੇ ਦਰਸ਼ਨ ਕਰਾਵਾਂਗੇ, ਉਹਨਾਂ ਦੇ ਦਰਸ਼ਨ ਕਰਾਵਾਂਗੇ।
ਚਲੋ।
ਹਉ ਚ ਆਇਆ, ਹਉ ਚ ਗਿਆ, ਹਉ ਚ ਜੰਮਿਆ, ਹਉ ਚ ਮੁਆ। ਹਉ ਚ ਦਿੱਤਾ ਚਲਿਆ, ਹਉ ਚ ਰਚਿਆ, ਹਉ ਚ ਗਿਆ। ਹਉ ਸਚਿਆਰ ਕੂੜਿਆਰ, ਹਉ ਚ ਪਾਪਾ ਵਿਚਾਰ। ਹਉ ਚ ਨਰਕ ਸੁਰਗ ਅਵਤਾਰ। ਹਉ ਚ ਹੱਸੈ, ਹਉ ਚ ਰੋਵੈ, ਹਉ ਚ ਪਰੀਐ, ਹਉ ਚ ਧੋਵੈ। ਹਉ ਚ ਜਾਤੀ ਜਿਨਸੀ ਖੋਵੈ। ਹਉ ਚ ਮੂਰਖ ਹਉ ਸਿਆਣਾ, ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਚ ਮਾਇਆ ਹਉ ਛਾਇਆ, ਹਉਮੈ ਕਰਤਾ।
ਆਪਾਂ ਇੱਥੇ ਰਾਤ ਰਹੇ ਤੇ ਜੀ, ਸੱਤਵੀਂ ਮੰਜ਼ਿਲ 'ਤੇ ਕਮਰਾ ਤਾ ਆਪਣਾ। ਬਹੁਤ ਵਧੀਆ ਜਗ੍ਹਾ ਹੈ। ਰੂਮ ਬਹੁਤ ਆ, ਪਰ ਉਰੇ ਸੰਗਤ ਆਉਣ ਕਰਕੇ ਘੱਟ ਮਿਲਦੇ ਆ। ਆ ਵੀ ਇੱਧਰ ਰੂਮ ਹੈ, ਦੇਖ ਲਓ ਕਿੰਨਾ ਰਸ਼ ਹੋ ਗਿਆ। ਕੱਲ੍ਹ ਜਮਾ ਨਹੀਂ ਤਾ ਹੈਗਾ ਉਰੇ ਆਹ ਟਾਈਮ। ਤੁਰਨ ਲੱਗੇ ਆਂ ਹੁਣ, ਗੱਡੀ ਕਰ ਲਈ ਸਟਾਰਟ। ਹੋ ਗਿਆ ਟਾਈਮ 4:30 ਵਜੇ ਦਾ ਟਾਈਮ। ਚਲੋ ਜੀ, ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ।
ਹਾਂ ਵੀ ਮੁੰਡਿਓ, ਪਹੁੰਚ ਗਏ?
ਹਾਂਜੀ ਹਾਂ। ਹਾਂਜੀ, ਪਹੁੰਚ ਗਏ।
ਇਹ ਹੈ ਜੀ ਪਹਿਲਾ ਗੁਰਦੁਆਰਾ ਸਾਹਿਬ ਆਉਂਦਾ ਨਾਨਕ ਝੀਰੇ ਨੂੰ ਜਾਂਦੇ ਹੋਏ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ। ਬਾਕੀ ਅੰਦਰ ਕਰਾਉਂਦੇ ਆ ਦਰਸ਼ਨ। ਮੇਨ ਰੋਡ ਤੇ ਹੀ ਹੈ ਜੀ ਇਹ। ਲਗਭਗ ਆਪਾਂ ਕਿੰਨੇ ਕਿਲੋਮੀਟਰ ਆਏ ਆ?
70 ਕੁ ਆ ਗਏ।
70 ਕੁ ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਹੈ ਇਹ, ਪਹਿਲਾ ਗੁਰਦੁਆਰਾ ਸਾਹਿਬ। ਮੇਨ ਰੋਡ ਤੇ ਹੀ ਹੈ ਇਹ, ਹਾਈਵੇ, ਇੱਕ ਸਾਈਡ ਤੇ ਟਰੱਕ ਖੜ੍ਹੇ ਆ। ਚਲੋ ਜੀ। ਬਈ ਇਹ ਹੈ ਗੁਰਦੁਆਰਾ ਸਾਹਿਬ ਅੰਦਰੋਂ। ਉਹ ਉੱਤੇ ਜਹਾਜ਼ ਬਣਾਇਆ ਹੋਇਆ ਬਾਬਿਆਂ ਨੇ। ਬਾਕੀ ਇੱਥੇ ਕਬੂਤਰ ਵਗੈਰਾ ਵਾਧੂ ਰੱਖੇ ਹੋਏ ਆ। ਇੱਕ ਉੱਧਰ ਉਹ ਦਿਖਾਉਂਦੇ ਆ ਪ੍ਰਦਰਸ਼ਨੀ ਸਾਹਮਣੇ।
ਹਾਂਜੀ, ਆ ਗਏ ਆ ਜੀ।
ਪਹੁੰਚ ਗਏ ਭਾਈ ਕਰਨਾਟਕਾ ਚ।
ਠੀਕ ਆ।
ਕਰਨਾਟਕਾ 'ਚ ਹੋ ਗਏ ਵੀਰੇ ਐਂਟਰ।
ਮਾੜੀ ਜਿਹੀ ਲੱਤਾਂ ਜਿਹੀਆਂ ਸਿੱਧੀਆਂ ਕਰਨ ਲੱਗੇ ਆ। ਕੱਢਿਆ ਏ ਆਪਾਂ ਲਗਭਗ 100 ਕਿਲੋਮੀਟਰ ਕੱਢਿਆ ਏ।
ਉਹ ਕਿਆ ਖੜਾ ਹੈ, ਫਸਲ ਜੀ ਕਾਹਦੀ ਆ ਉਹ ਦੂਰ?
ਫਿਟਨੈਸ ਨੂੰ ਬਹੁਤ ਮੇਨਟੇਨ ਰੱਖਦੇ ਆ ਬੰਦੇ, ਦਿਖਾਈ।
ਹਾਂ। ਪੁਲਿਸ ਪਲਸ 'ਚ ਭਰਤੀ ਹੋਣਾ ਇਹਨੇ, ਦੀਪ ਵੀਰ ਕਹਿੰਦਾ।
ਬਹੁਤ ਆ, ਮਤਲਬ ਜੱਦੇ ਆਪਾਂ ਇਹ ਰੋਡ ਪਰ ਚੜੇ ਆ।
ਸਿੱਧਾ ਦੀਪ ਨੇ ਕਰਾਉਣਾ, ਇਹ ਦੀਪ ਨੇ ਕਰਾਉਣਾ ਸਿੱਧਾ ਪੁਲਿਸ 'ਚ ਭਰਤੀ। ਜਾਂ ਫੌਜ 'ਚ ਕਰਾ ਦੇਣਾ ਕਹਿੰਦਾ, ਜਾਂ ਪੁਲਿਸ 'ਚ ਕਰਾ ਦੇਣਾ।
ਇੱਧਰ ਵੀ ਦੇਖ ਖਾਲੀ ਪਏ, ਇੱਧਰ।
ਸਾਰਾ ਹੀ ਸਿਰੇ ਤੱਕ।
ਸਾਰੇ ਪੱਥਰ ਵਾਲੀ ਜ਼ਮੀਨ ਆ ਇਹ।
ਦੇਖ ਤਾਂ ਸਹੀ।
ਸਾਰਾ ਪੱਥਰ ਹੀ ਆ।
ਰੋੜਾ ਹੀ ਰੋੜਾ ਤਾਂ ਪਿਆ ਪੱਥਰ ਈ ਪੱਥਰ ਵਿੱਚ। ਇਹਦਾ ਧੰਨ ਆ ਕੋਈ ਜਿਹੜਾ ਇੱਥੇ ਮਾੜਾ ਮੋਟਾ ਦੀਪ ਵਰਗਾ ਵਾਹ ਕੇ ਜਾਂਦਾ ਹੋਣਾ ਵੀਰ ਕੋਈ।
ਹਾਂ।
ਉਰੇ ਬਾਈ ਥੋੜੀ ਠੰਡ ਆ।
ਨਹੀਂ, ਮੈਨੂੰ ਤਾਂ ਲੱਗਦੀ।
ਹਜੂਰ ਸਾਹਿਬ ਨਾਲੋਂ ਠੰਡ ਆ ਉਰੇ।
ਫਰਕ ਆ ਉਰੇ ਥੋੜਾ।
ਹਾਂ।
ਫਰਕ ਆ।
ਪਹਿਲੇ ਧੁੱਪ ਆਏ ਤੇ ਹਟ ਜਾਣਾ।
ਥੋੜੀ ਜਿਹੀ। ਬਾਕੀ ਇੱਕ ਬੰਦੇ ਕੋਲ, ਆਪਣੇ ਕੋਲ ਕੱਪੜੇ ਹੈਗੇ ਵੀ ਆ ਸਿਆਲ ਵਾਲੇ ਇਸ ਟਾਈਮ ਗੱਡੀ 'ਚ, ਬਾਕੀ ਦੇ ਤਾਂ ਕਮਰੇ 'ਚ ਆ। ਉਹਨੂੰ ਪਾਉਣ ਨਹੀਂ ਦੇਣੇ। ਕਿਉਂ ਜਿਹੜਾ ਇੱਕ ਹੈ ਉਹ ਆਪਾਂ ਨੇ ਪੂਰਾ ਮੇਨਟੇਨ ਰੱਖਣਾ। ਜੇ ਆਪਾਂ ਅੱਧੀਆਂ ਬਾਹਾਂ 'ਚ ਆ ਤਾਂ ਸਾਰੇ ਅੱਧੀਆਂ ਬਾਹਾਂ 'ਚ ਰਹਿਣਗੇ।
ਤਿੰਨ ਕੁ ਵਾਰ ਤਾਂ ਕਹਿ ਲਿਆ ਉਹਨੇ।
ਹਾਂ, ਤਿੰਨ ਕੁ ਵਾਰ ਉਹਨੇ ਕਹਿ ਲਿਆ ਵੀ ਮੇਰੇ ਕੋਲ ਹੈਗੇ ਆ, ਪਰ ਆਪਾਂ ਨੇ ਕੱਪੜੇ ਜਾਕਟ ਕੱਢਣ ਦੋ ਕਹਿੰਦਾ।
ਜਾਕਟ ਕੱਢਣ ਦੋ।
ਮੈਂ ਯਾਰ ਤਿੰਨ ਅੱਧੀਆਂ ਬਾਹਾਂ 'ਚ ਆ ਤਾਂ ਚੌਥਾ ਵੀ ਅੱਧੀਆਂ ਬਾਹਾਂ 'ਚ ਰਹੂਗਾ ਹੁਣ।
ਨਹੀਂ, ਗੱਡੀ 'ਚ ਤਾਂ ਏਸੀ ਲਾਈ ਬੈਠੇ ਆ।
ਭਾਈ, ਇਹ ਠੰਡ ਤਾਂ ਹਾਲੇ ਕੁਛ ਨਹੀਂ ਹੈਗੀ, ਠੀਕ ਹੈ ਆ, ਪਰ ਗਾਹਾਂ ਜੇ ਠੰਡ ਵੱਧਦੀ ਆ ਤਾਂ ਕੱਪੜੇ ਆਪਣੇ ਹਜ਼ੂਰ ਸਾਹਿਬ ਪਏ ਆ ਸਾਰੇ।
ਇਹ ਕਲੋਲ ਹੋ ਗਈ ਅੱਜ। ਬਾਕੀ ਦੇਖੋ, ਮੈਨੂੰ ਲੱਗਦਾ ਨਹੀਂ, ਉਮੀਦ ਹੈ ਨਹੀਂ, ਧੁੱਪ ਬਹੁਤ ਕੈੜੀ ਨਿਕਲਣੀ
ਧੁੱਪ ਬਹੁਤ ਨਿਕਲਣੀ ਆ ਪਰ।
ਜਾਣੀ ਗਾਹਾਂ ਤਾਂ।
ਉਹ ਖੜਾ ਇਹ ਮਿੰਦਰ, ਕਿਆ ਹੈ ਪਤਾ ਤੈਨੂੰ ਇਹ?
ਵੀ ਮੈਂ ਨਹੀਂ ਬੀਜ ਕੇ ਗਿਆ ਵੀਰੇ।
ਕਿਆ ਨਾਮ ਦੱਸ ਦੇ, ਸਾਨੂੰ ਯਾਦ ਕਰਕੇ ਦੱਸ ਦੇ।
ਜਵਾ ਜੁਵਾ ਤਾਂ ਨਹੀਂ?
ਨਹੀਂ, ਰੋਕ ਲਾ, ਰੋਕ ਲਾ। ਬਾਈ, ਪੰਜਾਬ 'ਚ ਤਾਂ ਆਪਾਂ ਸਪਰੇਅ ਕਰ ਕਰਕੇ ਮਾਰੀ ਜਾਂਦੇ ਆ। ਦੇਖ ਸਲਾਰਾ ਖੜਾ ਇੱਧਰ ਵੀ, ਇੱਧਰ ਵੀ ਦੇਖ। ਉਹ ਜਿਹੜਾ ਬਾਥੂ ਬੂਥੂ ਕਹਿੰਦੇ ਬਾਈ, ਉਹ ਵੀ ਉਰੇ ਹੁੰਦਾ ਹੋਊਗਾ ਬਹੁਤ।
ਹੋਈ ਜਾਂਦੇ ਉਰੇ ਐਵੇਂ।
ਉਹ ਸਲਾਰਾ ਆਪਣੇ ਬਹੁਤ ਹੁੰਦਾ ਯਾਰ। 2 ਕੁ ਮਹੀਨੇ ਖੇਤ ਨੂੰ ਵਿਹਲਾ ਰੱਖਦੇ, ਸਲਾਰਾ ਔਰ ਬਾਥੂ ਨਾਲੇ ਖੇਤ ਭਰ ਜਾਂਦਾ।
ਇਹ ਬਾਅਦ ਕਰ ਦਿੰਦੇ ਸੌਦਾ।
ਫਰਕ ਆ ਏਰੀਏ ਦਾ ਯਾਰ। ਇਹਨਾਂ ਨੇ ਇੱਥੇ ਤੇ ਪੱਟ ਕੇ ਹੀ ਆਹ ਲਾਇਆ ਹੋਇਆ, ਹੋਰ ਕਿਤੇ ਆਹ
ਇਹ ਵੀ ਇਲਾਕਾ ਖੁਸ਼ਕ ਆ ਬਾਈ। ਕਿੱਕਰ ਪਰ ਆਉਣੀ ਵਾਲੀ ਖੜੀ ਆ, ਕਿੱਕਰ ਵਾਲੀ ਦਰਖਤ ਜ਼ਿਆਦਾ।
ਆਹ ਦਰਖਤ ਨਵਾਂ ਹੀ ਆ ਹੋਰ।
ਆ ਹੁਣ ਉਰੇ ਆਹ ਮੈਨੂੰ ਲੱਗਦਾ ਨਿੰਮ ਆ ਗਈ।
ਨਿੰਮਾਂ ਹੀ ਆ ਜ਼ਿਆਦਾ।
ਨਿੰਮ ਕਿੱਕਰ ਬਹੁਤ ਆ। ਕਿੱਕਰ ਜਾਣੀ ਪੰਜਾਬ ਵਾਲੀ ਖੜੀ ਆ, ਪਹਾੜੀ ਨਹੀਂ।
ਡੰਗਰਾਂ ਦਾ ਵੀ ਫਰਕ ਆ, ਮੈਸਾਂ ਦਾ, ਹਨਾ?
ਮੈਸਾਂ ਦੇ ਸਿੰਗ ਆਏ ਆ ਬਾਈ।
ਸਿੰਗ ਦਿਖਾਉਣੇ ਵਾਲੇ ਆ ਮੈਸ ਦੇ ਸਿੰਗ।
ਦਿਖਾਉਨੇ ਆ ਗਾਹਾਂ ਜੇ ਹੋਈ ਕਿਤੇ, ਉਹ ਵੀ ਦਿਖਾਉਨੇ ਆ।
ਹਾਂ, ਚਲੋ ਫਿਰ ਆਜੋ, ਟਾਈਮ ਨਾ ਖਰਾਬ ਕਰੋ।
ਲੋ ਬਾਈ, ਰੁਕੇ ਆ ਰਾਹ 'ਚ। ਇਹ ਕਹਿੰਦੇ ਮੱਕੀ ਦੇਖਣੀ ਆ ਮੁੰਡੇ ਕਹਿੰਦੇ।
ਉਹ ਗਿੱਲਾ ਖੇਤ, ਹਟ ਜੋ, ਰਹਿਣ ਦੋ, ਗਿੱਲਾ ਲੱਗਦਾ ਹੈ। ਗਿੱਲਾ ਪੈਰ ਪੂਰ ਉਹ ਨਾ ਕਰ ਲਿਓ ਆਪਣੇ, ਰਹਿਣ ਦੋ, ਹਟ ਜੋ।
ਗਿੱਲਾ।
ਗੱਡੀ 'ਚ ਗਿੱਲਾ ਕਾਹਨੂੰ ਆ, ਸੁੱਕਾ, ਮਿੱਟੀ ਉਹ ਕਾਲੀ ਆ।
ਓ ਯਾਰ, ਸੁੱਕਾ ਖੇਤ ਪਿਆ।
ਫਿਰ ਐਂ ਗਿੱਲੇ ਜਗ੍ਹਾ ਤਾਂ ਲੱਗਦੀ ਹੈ, ਮਿੱਟੀ ਕਾਲੀ ਆ।
ਬਿੰਦਰ, ਐਂ ਲੱਗਦਾ ਜਿਵੇਂ ਪਾਣੀ ਲੱਗਿਆ ਹੋਇਆ ਹੁੰਦਾ।
ਓ ਯਾਰ, ਇੱਕ ਚੀਜ਼ ਦੇਖਣ ਵਾਲੀ ਆ।
ਸੁੱਕਾ ਪਿਆ, ਲੈ ਭੁਰਦਾ ਲੈ।
ਓਏ, ਭੁਰਦੇ ਦੇ ਆ। ਆਹ ਦੇਖ, ਪੱਥਰ ਦੇ ਵਿੱਚ ਉੱਕਣੇ ਮੱਕੀ।
ਉਹੀ ਤਾਂ ਦੇਖਣ ਆਇਆ, ਨਿਰਾ ਹੀ ਪੱਥਰ ਪਿਆ।
ਨਿਰਾ ਹੀ ਪੱਥਰ ਆ ਬਾਈ।
ਲੈ, ਭੈਣ ਚੋ ਪੱਥਰ ਵੀ ਊਂ ਨਹੀਂ ਨਾ ਹੈਗਾ।
ਪੱਥਰ ਪੂਰਾ ਚੰਗਾ ਪੱਥਰ ਆ।
ਸਾਰੇ ਹੀ ਪੱਥਰ ਆ ਦੇਖ ਲਓ। ਜਿਵੇਂ ਪੱਥਰ 'ਚ ਮਿੱਟੀ ਰਲਾਈ ਹੁੰਦੀ ਹੈ ਨਾ, ਇੱਕਣ ਕੰਮ ਹੋਇਆ
ਬਾਈ, ਦੇਖਣ ਵਾਲੀ ਚੀਜ਼ ਆ।
ਉਰੇ ਮਸ਼ੀਨ ਮਸ਼ੂਨ ਫਿਰ ਤੂੜੀ ਨਹੀਂ ਬਣਾ ਸਕਦੀ ਹੈ ਨਾ?
ਨਹੀਂ ਉਰੇ ਵੀਰੇ।
ਉਹ ਦੂਏ ਹੜੰਬੇ ਆ।
ਕਣਕ ਏ ਥੋੜੀ ਆ, ਕਣਕ ਏ ਥੋੜੀ ਆ, ਖਾਣ ਖੂਣ ਜੋਗੇ ਜਾਂ ਜਿਹਦੇ ਕੋਲ ਡੰਗਰ।
ਇਹਦਾ ਮੱਕੀ ਪਕਾਉਂਦੇ ਹੋਣੇ ਆ ਤਾਂ।
ਪਕਾਉਂਦੇ ਹੋਣੇ ਆ ਮੱਕੀ।
ਇਹਦੇ ਵਿੱਚ ਪਾਣੀ ਆਉਣਾ ਬਸ, ਹਨਾ?
ਬਾਈ ਨੇ ਇੰਨਾ ਕੁ ਪਾਣੀ ਲੱਗਣਾ।
ਇਹਨੂੰ ਪਾਣੀ ਆਉਣਾ ਲੱਗਣਾ।
ਛੋਟਾ ਛੋਟਾ ਹੀ। ਥਾਲੀਆਂ ਦੇ ਮੁਤਾਬਕ ਪਾਣੀ ਆਉਣਾ।
ਕਮਾਲ ਕਰੀ ਪਈ ਆ ਹਨਾ ਖੇਤੀ ਦੀ ਤੇ ਬਾਈਆਂ ਨੇ।
ਯਾਰ, ਏਰੀਆ ਤਾਂ ਬਹੁਤ ਆ ਹਨਾ, ਫਸਲ ਘੱਟ ਹੁੰਦੀ ਆ।
ਬਹੁਤ ਜ਼ਿਆਦਾ।
ਫਸਲ ਪੱਥਰ ਕਰਕੇ ਹੀ ਆ ਨਾ।
ਆ ਵਿਹਲਾ ਪਿਆ ਹੁਣ, ਇੱਧਰ ਨੂੰ ਦੇਖ ਲੈ ਕਿੰਨਾ।
ਵਾਹ ਬਾਈ।
ਛਿੱਟਾ ਦੇ ਕੇ ਰਲਾਈ
ਆ ਵੀ ਬਹੁਤ ਔਖੀ ਬੀਜ ਹੋਈ ਹੋਣੀ ਆ ਬਾਈਆਂ ਦੀ ਵਿਚਾਰਿਆਂ ਦੀ।
ਨਾ, ਛਿੱਟਾ ਦੇ ਕੇ ਰਲਾਈ ਹੋਊਗੀ।
ਸਿਆੜਾਂ 'ਚ ਬੀਜੀ ਹੈ, ਸਿਆੜਾਂ 'ਚ।
ਸਿੱਧੀ ਸਿਆੜਾਂ 'ਚ ਖੜੀ ਆ ਵੀਰ ਮੱਕੀ, ਕਿਸੇ ਮਸ਼ੀਨ ਮਸ਼ੂਨ ਨਾਲ ਕੱਢੀ ਵੀ ਆ।
ਕੇਰੀ ਹੋ ਗਈ।
ਕੇਰੀ ਹੋ ਗਈ।
ਜਮਾਂ ਹੀ ਐਂ ਲੱਗਦਾ ਜਿਵੇਂ ਸਾਲਾ ਖੇਤ ਗਿੱਲਾ ਹੁੰਦਾ ਜਿਵੇਂ।
ਬੌਲਦਾਂ ਨਾਲ ਵੀ ਕੇਰੀ ਹੋ ਸਕਦੀ ਆ, ਉਹ ਖੜਾ।
ਮਿੱਟੀ ਕਾਲੀ ਆ।
ਮਿੱਟੀ ਕਾਲੀ ਆ, ਉਹ ਖੇਤ ਤਾਂ ਜਮਾਂ ਹੀ ਸੁੱਕਾ, ਪਾਣੀ ਮੰਗਦੀ ਆ ਮੱਕੀ ਦਾ।
ਆਪਣੇ ਜਿਹੇ ਜੀ ਬਾਈ ਧਰਤੀ ਨਹੀਂ ਲੱਭਣੀ ਕਿਤੇ।
ਪਿਓਰ ਕਾਲੀ ਐਨ ਮਿੱਟੀ ਆ, ਪਿਓਰ ਕਾਲੀ।
ਪੰਜਾਬ ਵਰਗੀ।
ਯਾਰ ਐ ਨਹੀਂ ਹੈਗਾ ਓਏ, ਇਹਦੇ 'ਚ ਵੀ ਛੋਟਾ ਛੋਟਾ ਜਿਵੇਂ ਉਹਦੇ 'ਚ ਕਣ ਜਿਹਾ ਹੁੰਦਾ ਨਾ।
ਕਿਤੇ ਵੀ। ਹਾਂ, ਹੈਗਾ ਪੱਥਰ ਰਲਿਆ ਹੋਇਆ ਉਹ। ਠੀਕ ਹੈ, ਦੂਏ ਰੋਡ ਜਾ ਹੁਣ ਬਾਹੀ ਹੋਈ ਜਾਂਦੀ ਆ, ਫੁੱਟੀ ਜਾਂਦਾ।
ਇਹ ਛਿੱਡੀ ਵੀ ਤਾਂ ਹੀ ਆ।
ਘੱਟ ਜਮਾ ਇਹ।
ਹਾਂ, ਤਾਂ ਹੀ ਆ ਇਹ।
ਆ ਦੇਖ ਬਾਥੂ, ਮੈਂ ਤਾਂ ਹੀ ਤੈਨੂੰ ਕਹਿੰਦਾ ਉਰੇ ਬਾਥੂ ਵੀ ਹੁੰਦਾ ਹੋਣਾ, ਆ ਦੇ ਖੜੇ ਬਾਥੂ।
ਬਾਥੂ ਹੈਗਾ, ਗੜਾਈ ਚੱਲਦੀ ਇਹਦੀ। ਇੱਧਰ ਕੱਢਿਆ ਹੋਇਆ, ਇੱਧਰ ਗੜਾਈ ਚੱਲਦੀ ਇਹਦੀ। ਇੱਧਰ ਸਾਫ਼ ਆ, ਆਹ ਤਿੰਨ ਲਾਈਨਾਂ 'ਚ ਬਾਥੂ ਆ, ਕੱਢਿਆ ਵਾ।
ਲੋ ਜੀ, ਦਰਬਾਰ ਸਾਹਿਬ ਚ ਐਂਟਰ ਹੋਣ ਲੱਗੇ ਆ।
ਮਾਈ ਭਾਗੋ।
ਕਿਆ ਨਾਮ ਹੈ ਗੁਰਦੁਆਰਾ ਸਾਹਿਬ ਦਾ?
ਮਾਈ ਭਾਗੋ ਜੀ।
ਮਾਈ ਭਾਗੋ।
ਮਾਈ ਭਾਗੋ।
ਬਸ ਉਰੀ ਰੋਕ ਲਈ ਬਾਈ। ਸਿੱਧਾ ਜਿਹਾ ਕਰਕੇ।
ਇਹ ਹੈਗਾ ਜਾਨਵਾੜਾ 'ਚ।
ਜਾਨਵਾੜਾ ਚ?
ਜਾਨਵਾੜਾ ਚ ਬਾਈ ਇਹ, ਕਰਨਾਟਕਾ।
ਪਿੰਡ ਆ ਇਹ ਜਾਨਵਾੜਾ।
ਹਾਂ, ਕਰਨਾਟਕਾ। ਵਾਹਿਗੁਰੂ।
ਇਹ ਦੂਜਾ ਗੁਰਦੁਆਰਾ ਸਾਹਿਬ ਆ।
ਦੂਜਾ ਗੁਰਦੁਆਰਾ ਸਾਹਿਬ ਹੈ ਜੀ।
ਇਹ ਨੀਚਲੀ ਸਾਈਡ ਬਣਾਇਆ ਹੋਇਆ ਇਹਨਾਂ ਨੇ ਤਪ ਅਸਥਾਨ ਮਾਤਾ ਭਾਗ ਕੌਰ ਜੀ।
ਕਰ ਲਓ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਪੰਥ ਦੀ ਜਰਨੈਲ ਮਾਤਾ ਭਾਗ ਕੌਰ ਜੀ। ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵੱਡੀ ਝਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ ਹੈ ਜੀ। ਅੰਤਮ ਸਥਾਨ ਇਹੋ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਇਸ ਗੜ੍ਹੀ ਦੇ ਦੋ ਰਾਜੇ ਸੀ, ਬਾਲਾ ਰਾਓ ਅਤੇ ਰੁਸਤਮ ਰਾਓ। ਇਹਨਾਂ ਨੂੰ ਉਸ ਵੇਲੇ ਦੀ ਹੁਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲ੍ਹੇ ਵਿੱਚ ਉਮਰ ਕੈਦ ਦੀ ਬੰਦੀ ਬਣਾ ਕੇ ਰੱਖੇ ਸੀ। ਉੱਥੇ ਦੋ ਪਹਿਰੇਦਾਰ ਗੁਰਸਿੱਖ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਦੇ। ਸਤਿਗੁਰੂ ਸਿੱਖ ਕੇ ਬੰਧਨ ਕਾਟੇ, ਗੁਰ ਕਾ ਸਿੱਖ ਵਿਕਾਰ ਤੇ ਹਟੇ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਢਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ, ਸਿਮਰਨ, ਭਗਤੀ ਕਰਿਆ ਕਰੋ, ਸਤਿਗੁਰੂ ਮਹਾਰਾਜ ਤੁਹਾਡੇ ਬੰਧਨ ਤੇ ਦੁੱਖ ਜ਼ਰੂਰ ਕੱਢਣਗੇ। ਤਾਂ ਰਾਜੇ ਵੀ ਸੇਵਾ, ਸਿਮਰਨ, ਭਗਤੀ ਕਰਨ ਲੱਗ ਪਏ। 40 ਦਿਨਾਂ ਦੇ ਬਾਅਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਿਲ੍ਹੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤਾ ਅਤੇ ਬੰਦੀ ਛੋੜ ਕਰਵਾ ਕੇ ਮਨਮਾੜ ਲਿਆ ਕੇ ਛੱਡੇ, ਜਿੱਥੇ ਗੁਰਦੁਆਰਾ ਹੁਣ ਗੁਪਤਸਰ ਸਾਹਿਬ ਬਣਿਆ ਹੈ ਜੀ। ਰਾਜੇ ਉੱਥੋਂ ਚੱਲ ਕੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਆਏ। ਹਜ਼ੂਰ ਸਾਹਿਬ ਤੇ ਮਾਤਾ ਭਾਗ ਕੌਰ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇਸ ਜਨਵਾੜੇ ਗੜ੍ਹੀ ਵਿੱਚ ਆਏ। ਤਾਂ ਮਾਤਾ ਜੀ ਇੱਥੇ ਹੀ ਰਹਿਣਾ ਕੀਤਾ। ਰਾਜਿਆਂ ਦੀ ਰੱਖਿਆ ਕਰਦੇ ਹੋਏ, ਸੇਵਾ, ਸਿਮਰਨ, ਭਗਤੀ ਕਰਦੇ ਹੋਏ ਮਾਤਾ ਜੀ ਇਸ ਸਥਾਨ ਤੇ ਗੁਰਪੁਰੀ ਸਿਧਾਰ ਗਏ। ਤਾਂ ਮਾਤਾ ਜੀ ਦੇ ਯਾਦ ਵਿੱਚ ਇਹ ਮਾਤਾ ਜੀ ਦਾ ਅੰਤਿਮ ਸਥਾਨ ਬਣਿਆ ਹੈ ਜੀ। ਆਪ ਆਪਣੀ ਕਿਰਤ ਕਮਾਈ ਦਾ ਕੁਝ ਹਿੱਸਾ ਗੁਰੂ ਘਰ ਪਾ ਕੇ ਖੁਸ਼ੀਆਂ ਪ੍ਰਾਪਤ ਕਰੋ ਜੀ। ਤਾਂ ਸਾਰਿਆਂ ਦੀ ਯਾਤਰਾ ਸਫਲ ਹੋਏ। ਸਾਰੇ ਫਤਿਹ ਬੁਲਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਈ ਇਹ ਆ ਬਿਲਡਿੰਗ ਮਾਤਾ ਭਾਗ ਕੌਰ ਗੁਰਦੁਆਰਾ ਸਾਹਿਬ ਦੀ।
ਬਿਲਡਿੰਗ ਦੇਖ ਕਿਆ ਸੋਹਣੀ ਆ ਨਾ।
ਬਹੁਤ ਸੋਹਣਾ, ਰੰਗ ਬੜਾ ਪਿਆਰਾ।
ਕਿਲ੍ਹਾ ਟਾਈਪ।
ਹਾਂ, ਕਿਲ੍ਹਾ ਟਾਈਪ ਬਿਲਡਿੰਗ ਆ ਸਾਰੀ। ਇੱਕਣੇ ਆ, ਇਹ ਗੇਟ ਬਣਾਇਆ ਹੋਇਆ ਯਾਰ। ਬਾਕੀ ਅੰਦਰੋਂ ਦਰਸ਼ਨ।
ਪੁਰਾਤਨ ਖੂਹ ਵੀ ਉੱਥੇ।
ਚੱਲ ਦਿਖਾ, ਆਇਆ ਦਿਖਾ ਕੇ ਲਈਏ। ਇਹ ਆ ਜੀ ਇਤਿਹਾਸਕ ਖੂਹ, ਜਿਹਨੂੰ ਆਪਾਂ ਬਾਉਲੀ ਕਹਿ ਦਿੰਦੇ ਆ। ਪਾਣੀ ਹਲੇ ਵੀ ਹੈਗਾ ਰਾਜਵੀਰ ਸਿੰਘ।
ਚਲੋ।
ਚਲੋ ਚੱਲੀਏ ਫਿਰ ਵਾਪਸੀ। ਤੀਜੇ ਗੁਰੂ ਘਰ ਪਹੁੰਚ ਗਏ ਜੀ, ਗੁਰਦੁਆਰਾ ਭਾਈ ਸਾਹਿਬ ਸਿੰਘ ਜੀ, ਪੰਜਵੇਂ ਪਿਆਰਿਆਂ ਦਾ ਗੁਰਦੁਆਰਾ ਇਹ। ਕਰਾਉਂਦੇ ਆ ਤੁਹਾਡੇ ਦਰਸ਼ਨ ਅੱਗੇ। ਆ ਗਏ ਜੀ ਸ਼੍ਰੀ ਦਰਬਾਰ ਸਾਹਿਬ। ਪਹੁੰਚ ਗਏ ਜੀ, ਕਰੋ ਦਰਸ਼ਨੀ ਡਿਉਢੀ ਨਾਨਕ ਝੀਰਾ ਸਾਹਿਬ। ਅੰਦਰ ਖੜਾ ਦਿੰਦੇ ਗੱਡੀ ਆਪਾਂ। ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਸ਼੍ਰੀ ਨਾਨਕ ਝੀਰਾ ਜੀ।
ਪਾਤਸ਼ਾਹ ਜੀ ਮਹਾਰਾਜ, ਆਪ ਜੀ ਦੇ ਹਜ਼ੂਰੀ ਵਿੱਚ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ। ਆਪ ਜੀ ਨੂੰ ਭੋਗ ਲੱਗੇ, ਭੋਗ ਲੱਗਿਆ ਪ੍ਰਸਾਦ ਸਾਧ ਸੰਗਤ ਜੀ ਛਕੇ, ਜੋ ਛਕੇ ਸੋ ਆਪ ਜੀ ਦਾ ਨਾਮ ਸਤਿਨਾਮ ਸ੍ਰੀ ਵਾਹਿਗੁਰੂ ਜੀ ਕੇ ਅੱਖਰ ਵਾਜਾ।
ਕਾਰਨ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਘਲ ਰਾਖੀ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਹਾਂਜੀ, ਪਹੁੰਚ ਗਏ ਬਾਈ ਨਾਨਕ ਝੀਰੇ।
ਹਾਂਜੀ।
ਮਹਾਰਾਜ ਦੇ ਦਰਸ਼ਨ ਕਰ ਲਏ ਆਪਾਂ ਨੇ, ਠੀਕ ਹੈ। ਤੇ ਬਾਕੀ ਉਰੇ ਜਿਹੜੀ ਮਤਲਬ ਮੇਨ ਚੀਜ਼ ਆ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਇਹ, ਉਹ ਸਾਹਮਣੇ ਆ ਉਧਰ ਜੀ। ਜਲ ਕੁੰਡ ਲਿਖਿਆ ਵਾ ਉੱਥੇ। ਠੀਕ ਹੈ, ਉੱਥੇ ਗੁਰੂ ਨਾਨਕ ਦੇਵ ਜੀ ਨੇ ਪੈਰ ਨਾਲ ਪਾਣੀ ਮਤਲਬ ਉਰੇ ਕਰਿਆ ਤਾ ਜਗ੍ਹਾ ਪਰ ਪਾਣੀ ਨਹੀਂ ਤਾਂ ਹੈਗਾ ਜਦੋਂ ਆਏ ਤੇ ਉਰੇ ਦੂਜੀ ਉਦਾਸੀ 'ਚ। ਬਾਕੀ ਰਾਜਵੀਰ ਦੱਸ ਸਕਦਾ।
ਜਿਹੜਾ ਇਹ ਗੁਰਦੁਆਰੇ ਦਾ ਇਤਿਹਾਸ ਆ, ਗੁਰੂ ਨਾਨਕ ਦੇਵ ਜੀ ਤਰਨ ਤਾਰਨ ਤੇ ਸੁਲਤਾਨਪੁਰ ਲੋਧੀ ਦੇ ਹੁੰਦੇ ਹੋਏ ਮਹਾਰਾਸ਼ਟਰ ਆਏ ਤੇ, ਤੇ ਮਹਾਰਾਸ਼ਟਰ ਤੇ ਆਉਂਦੇ ਹੋਏ ਆਪਣਾ ਇੱਥੇ ਕਰਨਾਟਕਾ ਪਹੁੰਚੇ ਦੂਜੀ ਉਦਾਸੀ 'ਚ। ਇੱਥੇ ਆ ਕੇ ਗੁਰੂ ਸਾਹਿਬ ਜੀ ਨੇ ਜਦੋਂ ਆਸਣ ਲਾਇਆ, ਲੋਕਾਂ ਨੇ, ਇਹ ਬਿੰਦਰ ਸ਼ਹਿਰ ਆ।
ਬਿੰਦਰ।
ਤੇ ਇੱਥੇ ਸ਼ਹਿਰ ਵਿੱਚ ਜਦ ਲੋਕਾਂ ਨੇ ਗੁਰੂ ਸਾਹਿਬ ਜੀ ਦੇ ਦੇਖਿਆ ਵੀ ਹਾਂ, ਬਹੁਤ ਕਰਨੀ ਵਾਲੇ ਆ, ਤਾਂ ਸਾਰੇ ਸ਼ਹਿਰ ਨੇ ਉਹਨਾਂ ਕੋਲ ਬੇਨਤੀ ਕਰੀ। ਪਾਣੀ ਦੀ ਬਹੁਤ ਉਰੇ ਘਾਟ ਤੀ। ਪਾਣੀ ਦੀ ਘਾਟ ਕਰਕੇ ਸਾਰੇ ਲੋਕਾਂ ਦੀਆਂ ਬੇਨਤੀਆਂ ਨੂੰ ਕਬੂਲਦੇ ਹੋਏ ਬਾਬਾ ਜੀ ਨੇ ਇੱਥੇ ਇੱਕ ਪਹਾੜ ਤੇ ਪੈਰ ਮਾਰਿਆ ਤੇ ਉੱਥੇ ਉਸ ਟਾਈਮ ਤੇ ਹੀ ਅੱਜ ਤੱਕ ਅੱਜ ਤੱਕ ਪਾਣੀ ਨਿਕਲ ਰਿਹਾ ਠੰਡਾ ਮਿੱਠਾ।
ਪਾਣੀ ਨਿਕਲਦਾ। ਠੰਡਾ ਮਿੱਠਾ।
ਤੇ ਉਰੇ ਅੱਜ ਵੀ
ਖਾਰਾ ਖਾਰਾ ਪਾਣੀ ਤਾਂ ਉਰੇ ਕਹਿੰਦੇ।
ਹਾਂ, ਸਾਰੀ ਧਰਤੀ 'ਚ ਉਰੇ ਖਾਰਾ ਪਾਣੀ ਤਾਂ। ਜਿਹੜਾ ਉਹ ਜਲ ਆ, ਉਹ ਅੱਜ ਵੀ ਅੱਪਰ ਜ਼ੂਮ ਕਰਕੇ ਦਿਖਾ ਦੇ, ਅੱਪਰ ਸ਼ਹਿਰ ਵਸਿਆ ਹੋਇਆ ਬਿੰਦਰ। ਅੱਜ ਵੀ ਲੋਕ ਪਾਣੀ ਲੈ ਕੇ ਜਾਂਦੇ ਆ।
ਕਰਨਾਟਕਾ 'ਚ।
ਅੱਜ ਵੀ ਲੋਕ ਇਹੀ ਬਾਉਲੀ ਦਾ ਪਾਣੀ ਲੈ ਕੇ ਜਾਂਦੇ ਆ। ਉਸ ਟਾਈਮ ਤੇ ਹੀ ਇਹ ਬਾਉਲੀ ਚੱਲ ਰਹੀ ਹੈ।
ਆਪਾਂ ਪਿੱਛੇ ਵੀ ਦੇਖਿਆ ਵੀ ਇੱਥੇ ਪਾਣੀ ਦੀ ਤਾਂ ਇਲਾਕੇ 'ਚ ਬਹੁਤ ਘਾਟ ਆ।
ਬਹੁਤ ਘੱਟ ਆ। ਉੱਥੇ ਅਸੀਂ ਗੱਡੀ ਰੋਕੀ ਤੀ, ਗੱਡੀ ਦਾ ਵੀ ਸ਼ੀਸ਼ਾ ਸਾਫ਼ ਕਰਨਾ ਤਾ, ਬਾਬਾ ਜੀ ਕਹਿੰਦੇ ਵੀ ਰਹਿਣ ਦਿਓ ਵੀ ਉਰੇ ਪਾਣੀ ਵੀ ਕਾਹਨੂੰ ਖਰਾਬ ਹੋਊਗਾ।
ਪਾਣੀ ਦੀ ਬਹੁਤ ਘਾਟ ਆ। ਹਾਂ, ਤੇ ਉਸ ਟਾਈਮ ਦਾ ਹੀ ਇਹ ਜਲ ਲੋਕ ਛਕ ਰਹੇ ਆ। ਕਿਸੇ ਨੇ ਘਰ ਨੂੰ ਲੈ ਕੇ ਜਾਣਾ ਹੈ, ਬੋਤਲਾਂ 'ਚ ਕਈ ਵੀ ਪਾ ਕੇ ਲਿਜਾ ਸਕਦਾ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ।
ਲੰਗਰ ਪਾਣੀ ਵੀ ਬਾਈ ਵਧੀਆ ਹੋ ਰਿਹਾ।
ਕੁਦਰਤੀ ਕਰਿਸ਼ਮਾ ਚੱਲ ਰਿਹਾ ਪਾਣੀ ਦਾ।
ਬਹੁਤ ਵਧੀਆ ਗੁਰਦੁਆਰਾ ਸਾਹਿਬ ਆ।
ਹਾਂ, ਲੰਗਰ ਲੂੰਗਰ ਵੀ ਸਾਰਾ ਪ੍ਰਬੰਧ ਆ, ਜਗ੍ਹਾ ਬਹੁਤ ਆ।
ਬਹੁਤ ਜਗ੍ਹਾ।
ਨਹੀਂ, ਲੋਕੇਸ਼ਨ ਹੀ ਬੜੀ ਵਧੀਆ ਯਾਰ।
ਹਾਂ।
ਜਗ੍ਹਾ ਬਹੁਤ ਆ ਗੁਰਦੁਆਰਾ ਸਾਹਿਬ ਦੀ। ਇੱਧਰ ਗੱਡੀਆਂ ਖੜੀਆਂ, ਮੇਨ ਗੇਟ।
ਬਾਕੀ ਆਪਾਂ ਤਾਂ ਬਹੁਤ ਸਾਝਰੇ ਤੁਰ ਆਏ, ਸੰਗਤ ਜਣੋ ਪਿੱਛੋਂ ਹਲੇ ਤੱਕ ਹੁਣ ਵੀ ਮਤਲਬ ਕੋਈ ਟਾਵੇਂ ਟਾਵੇਂ
ਹਜੇ ਤੁਰੀ ਹੋਊਗੀ ਸੰਗਤ, ਲਾ ਲਾ ਹਿਸਾਬ ਤਾਂ।
ਟਾਈਮ ਤਾਂ ਉਰੇ 10:30 ਹੋਣੇ ਵਾਲੇ ਆ ਵੀਰੇ।
9, 9:30 ਹੋਏ ਆ। ਅੱਛਾ।
10:30?
ਹਾਂਜੀ।
10:30 ਹੋਏ ਆ, ਬਸ 10:30 ਵਜੇ ਦੇਖ ਲਾ ਆਪਾਂ ਨੇ ਮੱਥਾ ਟੇਕ ਲਿਆ।
ਆਪਾਂ ਜੇ ਕਿਰਾਏ ਵਾਲੀ ਗੱਡੀ 'ਤੇ ਰਹਿੰਦੇ ਤਾਂ ਆਪਣਾ ਤਾਂ ਹਨੇਰਾ ਹੋ ਲੈਣਾ ਤੇ ਇੱਥੇ ਹੀ।
ਹਾਂ। ਗੁਰਦੁਆਰਾ ਇੱਧਰ ਵੀਰ ਕਹਿੰਦਾ ਤਾ, ਕਹਿੰਦਾ ਚੱਲਦੇ ਆ ਆਰਾਮ ਨਾਲ ਬੈਠ ਕੇ। ਫਿਰ ਤਾਂ ਸ਼ਾਮ ਨੂੰ ਮੁੜਦੇ।
ਨਹੀਂ, ਇਹਦਾ ਵੀ ਕੋਈ ਕਸੂਰ ਨਹੀਂ। ਉੱਥੇ ਜਿਹੜੇ ਖੜੇ ਆ, ਮੰਨ ਕੇ ਚੱਲ ਜਿਵੇਂ ਹੁਣ ਕਿਸੇ ਦਾ ਕੋਈ ਰਾਬਤਾ, ਕਿਸੇ ਨੂੰ ਕੋਈ ਗੱਡੀ ਵਾਲਾ ਜਾਣਦਾ ਹੈ, ਉਹ ਬੰਦੇ ਦੇ ਕੰਨ 'ਚ ਜਾਂਦੀ ਜਾਂਦੀ ਫੂਕ ਮਾਰ ਜਾਂਦੇ ਆ, ਤੁਸੀਂ ਕਾਹਨੂੰ ਆਪਣੀ ਗੱਡੀ 'ਚ ਜਾਣਾ ਹੈ, ਤੁਸੀਂ ਇੱਥੇ ਕੋਈ ਗਾਈਡ ਲੈ ਜਾਓ, ਕੋਈ ਆਪਦੀ ਗੱਡੀ ਲੈ ਜਾਓ।
ਜਦ ਹੁਣ ਆਪਾਂ ਉੱਥੇ ਤੇ ਉਰੇ ਆ ਗਏ ਯਾਰ, ਕਿ ਨਹੀਂ? ਆਹ 200 ਕਿਲੋਮੀਟਰ ਕਿਆ ਹੈ?
ਜਿਹੜਾ ਉਰੇ ਨੂੰ ਜਿਹੜੇ ਰਸਤੇ ਨੂੰ ਅਸੀਂ ਆਏ ਆ, ਤਿੰਨੇ ਗੁਰਦੁਆਰਾ ਸਾਹਿਬ ਦੇਖਦੇ, ਉਹ ਰਸਤਾ ਲਗਭਗ ਵੀ ਮਤਲਬ ਅੱਧਾ ਖਰਾਬ ਆ।
ਅੱਧਾ ਖਰਾਬ ਆ।
ਠੀਕ ਹੈ ਜੀ, ਉਰੇ ਤੇ ਜਿਹੜਾ ਵਾਪਸੀ ਜਾਣਾ ਹੈ, ਉਹ ਰਾਹ ਹੋਰ ਹੈ।
ਉਹ ਰਾਹ ਹੋਰ ਹੈ ਜੀ, ਉਹ ਸਾਫ਼ ਹੈ ਨਾ।
ਉਹ ਸਾਫ਼ ਹੈ।
ਉਹ ਵੀ ਦਿਖਾਏ।
ਜੇ ਤੁਸੀਂ ਉਹਨੂੰ ਨਹੀਂ ਆਉਣਾ ਹੈਗਾ, ਸਾਫ਼ ਰੋਡ ਨੂੰ ਆਉਣਾ, ਉਹਦੇ ਪਰ ਕੋਈ ਗੁਰਦੁਆਰਾ ਸਾਹਿਬ ਨਹੀਂ ਹੈਗਾ, ਕੋਈ ਗੁਰੂ ਘਰ ਨਹੀਂ
ਜੇ ਤੁਸੀਂ ਗੁਰੂ ਘਰਾਂ ਦੇ ਦਰਸ਼ਨ ਕਰਨੇ ਆ, ਤਿੰਨੇ ਗੁਰੂ ਘਰ ਆਉਣੇ ਆ, ਤਾਂ ਤੁਸੀਂ ਉੱਧਰ ਨੂੰ ਆਓ ਜੀ। ਮਾੜਾ ਮੋਟਾ ਰਸਤਾ ਖਰਾਬ ਆ, ਹੌਲੀ ਆ ਹੁੰਦਾ। ਅਸੀਂ 4 ਵਜੇ ਦੇ ਤੁਰੇ ਹੋਏ ਆ।
ਪਰ ਇੱਕ ਗੱਲ ਆ, ਟ੍ਰੈਫਿਕ ਨਹੀਂ ਹੈਗੀ।
ਨਾ, ਨਾ, ਟ੍ਰੈਫਿਕ ਨਹੀਂ।
ਇਹ ਵੀ ਫਾਇਦਾ ਹੈ।
ਹਾਂ, ਜਮਾਂ ਟ੍ਰੈਫਿਕ ਨਹੀਂ ਹੈ।
ਟ੍ਰੈਫਿਕ ਨਹੀਂ ਹੈਗੀ ਜਮੀ।
ਬਾਕੀ ਜਿੰਨੀ ਵੀ ਸੰਗਤ ਹਜ਼ੂਰ ਸਾਹਿਬ ਆਉਂਦੀ ਆ, ਇੱਥੇ ਮੱਥਾ ਟੇਕ ਕੇ ਜਾਂਦੀ।
ਉਰੇ ਮੱਥਾ ਟੇਕ
ਟੇਕ ਕੇ ਜਾਂਦੇ ਜੀ। ਗੁਰੂ ਨਾਨਕ ਦੇਵ ਜੀ ਦਾ ਗੁਰਦੁਆਰਾ ਯਾਰ।
ਹਾਂ। ਬਾਕੀ ਹੁਣ ਦਿਖਾਏਂਗੇ ਤੁਹਾਨੂੰ ਰਸਤਾ ਇੱਧਰਲਾ ਜਿਹੜਾ ਸਾਫ਼ ਆ ਰੋਡ।
ਉਹ ਦੇਖਦੇ ਹੁਣ ਆਪਾਂ ਨੇ ਕਿਹੜਾ ਰੋਡ ਚੱਕਣਾ ਉਹਦੇ ਤੇ। ਉਰੇ ਤੇ ਦੋ ਰੋਡ ਹੋਰ ਜਾਂਦੇ ਆ, ਜਿਹੜੇ ਨੂੰ ਆਪਾਂ ਆਏ ਆ ਉਹਨੂੰ ਛੱਡ ਕੇ।
ਬਿਲਕੁਲ।
ਦੇਖਦੇ ਹਾਂ ਹੁਣ ਕਿਹੜਾ।
ਜਿੱਥੇ ਤੇ ਆਪਾਂ ਟੀ ਪੁਆਇੰਟ ਤੇ ਇੱਧਰ ਨੂੰ ਮੁੜੇ ਆ, ਹੁਣ ਉੱਪਰ ਨੂੰ ਜਾਣਾ ਆਪਾਂ ਨੇ ਇਹ ਸ਼ਹਿਰ 'ਚ ਨੂੰ।
ਅੱਛਾ।
ਹਾਂ।
ਠੀਕ।
ਚੱਲੀਏ ਫਿਰ?
ਚਲੋ।
ਚਲੋ ਜੀ।
ਲਓ ਜੀ, ਕਰਨਾਟਕਾ ਦੇ ਕੰਮਾ ਨਗਰ ਸ਼ਹਿਰ 'ਚ ਲੱਗੇ ਆ ਭਾਈ ਚਾਹ ਪੀਣ। ਚਾਹ ਦਾ ਕੱਪ ਦੇਖੋ ਤੁਸੀਂ ਪਹਿਲਾਂ ਤਾਂ, ਆਹ ਹੱਥ ਸਾਈਜ਼ ਕਿ ਨਹੀਂ?
ਮੈਂ ਬਾਈ ਨੂੰ ਕਿਹਾ, ਹਾਂ, ਮੈਂ ਵੀ ਇਹਦੇ ਨਾਲੋਂ ਬੜਾ ਕੱਪ ਨਹੀਂ ਹੈ ਕੋਈ ਗਲਾਸ ਜਾਂ ਕੋਈ ਹੋਰ ਦੇ ਦੇ। ਕਹਿੰਦਾ ਹੈ ਨਹੀਂ।
ਹਾਂ।
ਕਹਿੰਦਾ ਛੋਟਾ ਹੋ ਸਕਦਾ।
ਕਹਿੰਦਾ ਇਹੀ ਦੋ ਪੀ ਲਓ।
ਚੱਲਦੇ ਇਹੀ ਹੋ ਰਿਹਾ।
ਬੜਾ ਛੋਟਾ ਜ਼ਿਆਦਾ ਕੱਪ ਆ ਹਨਾ, ਕੁਛ ਵੀ ਨਹੀਂ, 4 ਉਂਗਲਾਂ ਦਾ ਕੱਪ ਆ, ਮੰਨ ਕੇ ਚੱਲ ਵੀ ਇਹਦੇ 'ਚ ਗਿਣਵੇਂ ਚਾਰ ਪੰਜ ਘੁੱਟ ਚਾਹ ਦੇ ਆਉਣੇ ਆ।
ਹੈ ਤਾਂ ਚੱਲ 10 ਰੁਪਏ ਦੇ, ਊਂ ਥੋੜਾ ਐਡਾ ਤਾਂ ਚਾਹੀਦਾ ਹੀ ਕੱਪ ਚਾਹ ਦਾ। ਕਿ ਨਹੀਂ?
ਇੰਨੇ ਕੀ ਛੱਡ ਜਾਂਦੇ ਘਰਾਂ।
ਸਹੀ ਹੈ ਬਈ, ਦੁਬਾਰਾ ਲੱਗ ਗਏ ਭਰਾਉਣ, ਗੱਲ ਨਹੀਂ ਬਣੀ ਕੁਛ।
ਚਾਹ ਵਧੀਆ।
ਚਾਹ ਇੱਕ ਚਾਹ ਹੈ ਥੋੜੀ।
ਚਾਹ ਬੜੀ ਸਵਾਦ ਆ। ਪਰ ਚਾਹ ਹੈ ਥੋੜੀ ਆ।
ਦੁਬਾਰਾ ਦੁਬਾਰਾ ਲੱਗੇ ਆ ਭਰਾਉਣ।
ਕਿੱਡੀ ਕਿੱਡੀਆਂ ਥਰਮੋਸਾਂ ਦੇਖ ਲਓ।
ਹਾਂ, ਨਹੀਂ ਹੈ ਸਹੀ ਹੈ ਇਹ। ਘਰਾਂ ਬਣਾ ਕੇ ਰੱਖ ਲਵੇ ਇਹੀ ਸਵੇਰ ਤੇ ਇੱਕ।
24 ਘੰਟੇ ਗਰਮ ਰਹਿੰਦੀ ਆ।
ਮਿਲਟਨ ਦੀ ਆ। ਉਹ ਇੱਧਰਲੇ।
ਟਰੈਕਟਰ ਟਰਾਲੀ ਦੇਖੋ, ਮਿੱਲ ਲੰਘ ਕੇ ਗਿਆ ਬਾਈ ਪਿੱਛੇ।
ਇੰਨਾ ਸਮਾਨ ਤਾਂ ਆਪਾਂ ਸਿਮਰਨ ਘਰਾਂ ਨਹੀਂ ਟਿਕਾਉਂਦੇ ਜਿੰਨਾ ਟਰੈਕਟਰ ਪਰ ਟਿਕਾਈ।
ਟਰੈਕਟਰ ਪਰ ਟਿਕਾਈ ਫਿਰਦੇ ਆ, ਫੁੱਲ ਜੇ ਲਾਈ ਫਿਰਦੇ ਆ ਨਾ।
ਕਰੀ ਮਿੰਦਰ, ਬਰਾਬਰ ਨੂੰ ਦਿਖਾਈਏ ਮਾੜਾ।
ਮੋੜ ਆ।
ਮਿੱਲ ਲੰਘ ਕੇ ਗਿਆ ਬਾਈ ਉਰੇ ਪਿੱਛੇ ਮਹਾਰਾਸ਼ਟਰ ਦਾ।
ਤਵੀਆਂ।
ਦਿਖਾਉਣਾ ਹੈਗਾ ਤਾਂ ਉਹ ਵੀ ਸੜਕ ਹੋਰ ਮੁੜ ਗਈ।
ਯਾਰ ਮੈਨੂੰ ਇੱਕ ਚੀਜ਼ ਨਹੀਂ ਇਹਨਾਂ ਦੀ, ਰਾਜਵੀਰ, ਆਹ ਇਹਨਾਂ ਟਰਾਲੀਆਂ ਦੇ ਮਗਰ ਨੰਬਰ ਲੱਗੇ ਹੋਏ ਆ।
ਪਿੱਛੇ ਰਹਿ ਗਿਆ ਥੋੜ੍ਹਾ ਟਰੈਕਟਰ ਦਾ ਨੰਬਰ ਹੋਊਗਾ।
ਨਹੀਂ, ਮੂਹਰਲੀ ਜਿਹੜੀ ਮਗਰਲੀ ਟਰਾਲੀ ਆ 8206 ਆ, ਮੂਹਰਲੀ ਦਾ 8205 ਆ। ਟਰੈਕਟਰ ਦਾ ਨੰਬਰ ਚੈੱਕ ਕਰਦੇ ਆ। ਮੈਨੂੰ ਐਂ ਲੱਗਦਾ ਵੀ ਇਹਨਾਂ ਦੀ ਆਰਸੀ ਊਰਸੀ ਨਾ ਬਣਦੀ ਹੋਵੇ ਯਾਰ ਇੱਧਰ ਨਾਲ, ਜਿਵੇਂ ਟੈਕਸ ਟੁਕਸ ਭਰਦੇ ਆ ਜਾਂ ਕੁਛ, ਹਨਾ?
ਹੋ ਸਕਦਾ।
ਜੇ ਆਪਾਂ ਨੂੰ ਕੋਈ ਰੁਕਣੇ ਵਾਲਾ ਬੰਦਾ ਮਿਲਿਆ ਜਾਂ ਕਿਤੇ ਖੜਾ ਮਿਲਿਆ ਨਾ, ਉਹਦੇ ਨਾਲ ਹੀ ਗੱਲਬਾਤ ਕਰਨੀ ਆ ਕਿ ਵੱਧ ਤੇ ਵੱਧ 20 ਫੁੱਟ ਲਾਮ ਹੋਊਗੀ ਇਹ ਦੋਵਾਂ ਦੀ। ਚੌੜਾਈ ਵੀ ਇੱਕ ਬਰਾਬਰ ਆ।
ਮੂਹਰੇ ਵਾਲੀ ਤਾਂ 5 ਨੰਬਰ ਆ।
ਹੋ ਸਕਦਾ ਬਾਈ ਇਹਦਾ ਨੰਬਰ ਹੋਵੇ ਆਇਆ ਹੋਇਆ ਟਰਾਲੀ ਦਾ।
ਮੈਨੂੰ ਵੀ ਲੱਗਦਾ, ਕਿਉਂਕਿ ਡਬਲ ਡਬਲ ਨੰਬਰ ਪਲੇਟਾਂ ਨਾ।
ਉਹਨਾਂ ਨੇ ਤਵੀਆਂ ਕੰਪੀਟੀਸ਼ਨ ਚ ਆਹ ਛਤਰੀ ਵਾਲਾ ਚੱਲਦਾ ਤਾ ਪਤਾ?
ਹਾਂ।
ਉਹ ਹਰਿਆਣੇ 'ਚ ਲੱਗੀ ਵੀ ਛਤਰੀ ਉਹ।
ਉਹਦਾ 6055।
6055।
ਹੁੱਡਾ ਫਾਰਮ ਵਾਲੇ।
ਬਹੁਤ ਬੰਨ੍ਹਿਆ ਵਾ ਇਹਨਾਂ ਨੇ।
ਉਹ ਵੀ ਬਹੁਤ ਤਕੜਾ, ਇੱਕਣ ਛਤਰੀ ਬਹੁਤ। ਮੈਂ ਕਿਹਾ 50 ਬੋਰੀਆਂ ਹੋਣੀਆਂ।
ਪਿੱਛੇ ਪਿੱਛੇ ਹੀ।
ਪਿੱਛੇ ਪਿੱਛੇ 50 ਬੋਰੀਆਂ ਟਰੈਕਟਰ ਪਰ ਲੱਦੀਆਂ ਹੋਈਆਂ ਨੇ ਮਿੱਟੀ ਦੀਆਂ, ਵਜਨ ਕਰਨੇ ਨੂੰ। ਟਰੈਕਟਰ ਪਰ ਹੀ, ਮਗਰਾਡਾਂ ਮਗਰੂਡਾਂ ਵਾਲੇ ਇੱਕਣ।
ਉਹ ਦੇਖੋ।
ਕਰੋ ਚੈੱਕ ਲੈ, ਇਹ ਮੂਹਰੇ ਕਰ ਲੈਂਦਾ ਮੈਂ।
ਟਰੈਕਟਰ ਨੂੰ ਦੇਖ ਤੂੰ ਕਿਆ ਕੁਛ ਲਾਇਆ ਪਿਆ।
ਦੇਖ ਟਰੈਕਟਰ, ਟਰੈਕਟਰ ਹੋ ਗਿਆ ਘੜੀ ਜੀ ਨੂੰ ਇੱਥੇ। ਆਹ ਗੰਨਾ ਲੱਦਿਆ ਹੋਇਆ ਖੜਾ ਇੱਧਰ ਸਿਮਰਨ ਦਿਖਾ।
ਅਰਜਨ ਟਰੈਕਟਰ ਹੀ ਬਹੁਤ ਆ, ਅਰਜਨ ਟਰੈਕਟਰ ਹੀ ਜ਼ਿਆਦਾ, ਇੱਕ ਸਵਰਾਜ।
ਆਹ ਚੈੱਕ ਕਰ ਦੋ।
ਹਾਂ, ਅਰਜਨ ਨਵਾਂ ਖੜਾ ਜਿਵੇਂ।
ਆਹ ਗੰਨਾ ਲੱਦਿਆ ਇਹਨਾਂ ਨੇ।
ਆਹ ਗੰਨਾ ਲੱਦਿਆ, ਇਹ ਗੁੱਲੀ ਵਾਲਾ।
ਗੁੱਲੀ ਵਾਲਾ।
ਹਾਂ। ਆਹ ਕਿਵੇਂ ਫੁੱਲ ਜੇ ਲਾਏ ਹੋਏ ਮੂਹਰੇ।
ਟਰੈਕਟਰ ਦੇਖ ਲੈ ਨਾਲੇ ਕਿੰਨਾ ਪੁਰਾਣਾ, ਮੂਹਰੇ ਕਿੰਨਾ ਸਮਾਨ ਨਵਾਂ ਲਾਇਆ ਹੋਇਆ।
ਹਾਂ।
ਜਿਵੇਂ ਉਹ ਗੱਡੀਆਂ ਵਾਲੇ ਨਹੀਂ।
ਕੋਈ ਰਿਵਾਜ ਰੂਜ ਹੁੰਦਾ ਹੋਊਗਾ ਯਾਰ, ਹੋਰ ਤਾਂ ਗੱਲ ਕਰਨੀ ਕੁਛ ਨਹੀਂ।
ਬਸ ਜਿੱਕਣ ਆਪਾਂ ਨੂੰ ਆ ਬਕਸਿਆਂ ਬੁਕਸਿਆਂ ਵਾਲਾ।
ਰੋਡ ਦੇਖੋ ਬਾਈ, ਦੇਖੋ ਕਿੱਥੇ ਚੜ੍ਹਨਾ ਉੱਪਰ।
ਟਰਾਲੀਆਂ ਹਰੇਕ ਦੇ ਮਗਰ ਡਬਲ।
ਹਾਂ, ਡਬਲ।
ਕੋਈ ਉਹ ਆ ਸਿੰਗਲ ਵਾਲਾ।
ਆ ਫੇਰ ਅਰਜਨ ਆ ਗਿਆ। ਕੱਲਾ ਇਹੀ ਏਰੀਆ ਹੈ ਜਿੱਥੇ ਹਾਂ।
ਪਾਈ ਜਾਂਦੇ ਆ ਟੋਚਨ। ਰੱਸੇ ਪਾਏ ਹੋਏ।
ਹਾਂਜੀ, ਆ ਗਏ ਜੀ। ਸੋਹਣੇ ਟਾਈਮ ਨਾਲ ਆ ਗਏ ਤੇ ਅਸੀਂ ਮੁੜ ਕੇ। ਸਾਰੇ ਗੁਰੂ ਘਰਾਂ ਬੱਚੇ ਵਧੀਆ ਦਰਸ਼ਨ ਹੋ ਗਏ ਹਨ।
ਹਾਂ।
ਤੇ ਆਪਾਂ ਬਈ ਜਿਹੜੇ ਰੋਡ ਨੂੰ ਗਏ ਤੇ ਉਹ ਹੈਗਾ ਦੇਂਗਲੂਰੂ ਵਾਲਾ ਰੋਡ।
ਹਾਂ, ਆਉਂਦੇ ਹੋਏ ਲੋਹਾ ਸ਼ਹਿਰ ਵਾਲੇ ਰੋਡ।
ਉਹ ਆਉਂਦੇ ਹੋਏ ਆਏ ਅਸੀਂ ਜੀ ਐਨ ਸਾਫ਼ ਹਾਈਵੇ ਨੂੰ।
ਪੂਰਾ ਸਾਫ਼ ਸਿਰੇ ਤੱਕ।
ਕਿਉਂਕਿ ਆਏਂ ਆ ਜਿਹੜੇ ਨੂੰ ਜਾਣਾ ਨਾ, ਇੱਕੋ ਰੋਡ ਆ ਉਹ ਜਿਹਦੇ ਪਰ ਗੁਰੂ ਘਰ ਆ ਸਾਰੇ ਹੀ।
ਹਾਂ।
ਉਹ ਖਰਾਬ ਹੈ ਥੋੜ੍ਹਾ ਜਿਹਾ ਰੋਡ।
ਉਹ ਤਿੰਨ ਗੁਰੂ ਘਰਾਂ ਪਰ ਮੱਥਾ ਤਾਂ ਹੀ ਟੇਕ ਹੋਣਾ ਜੇ ਉਹ ਰੋਡ ਫੜੋਗੇ। ਆਉਂਦੇ ਹੋਏ ਤੁਸੀਂ ਟਿਪ ਟਾਪ ਰੋਡ ਆ ਜਾਓ ਬਸ। ਸਾਰਾ ਵਧੀਆ ਰੋਡ ਆ ਉਹ।
ਐਨ ਇੱਕ ਨੰਬਰ ਰੋਡ ਆ। ਆਉਂਦੇ ਹੋਏ ਲੋਹੇ ਸ਼ਹਿਰ ਵਾਲਾ ਆ ਜਾਵੇ ਰੋਡ, ਸਿੱਧਾ ਐਨ ਹਜ਼ੂਰ ਸਾਹਿਬ ਆਓ।
ਤੇ ਕੱਲ੍ਹ ਨੂੰ ਆਪਾਂ ਦਰਸ਼ਨ ਕਰਾਉਂਗੇ ਸ੍ਰੀ ਹਜ਼ੂਰ ਸਾਹਿਬ ਤੇ ਸਾਰੇ ਗੁਰਦੁਆਰੇ।
ਸਾਰੇ ਗੁਰੂ ਘਰਾਂ 'ਚ A to Z।
A to Z। ਜਿੰਨੇ ਵੀ ਉਰੇ ਲੋਕਲ ਹੋਣਗੇ ਲਾਗ ਪਾਸ, ਸਾਰੇ ਗੁਰਦੁਆਰੇ। ਸੱਚਖੰਡ ਤਾਂ ਆਪਾਂ ਨੇ ਦਿਖਾਈ ਦਿੱਤਾ, ਜਿੰਨੇ ਬਾਕੀ ਵੀ ਹੋਰ ਇਤਿਹਾਸਕ ਗੁਰਦੁਆਰੇ ਆ। 8-10 ਮੇਰੇ ਹਿਸਾਬ ਨਾਲ ਗੁਰਦੁਆਰੇ ਹੋਣਗੇ, ਕੱਲ੍ਹ ਸਾਰੀ ਦਿਹਾੜੀ ਲੱਗ ਜੂਗੀ ਆਪਣੀ। ਉਹ ਦਿਖਾਉਂਗੇ।
ਚੱਲੀਏ ਫਿਰ, ਕਰੀਏ ਰੈਸਟ।
ਹਾਂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।